ਅੱਜ ਵਿਸ਼ਵ ਵਾਤਾਵਰਨ ਦਿਵਸ ਤੇ ਪੂਰੇ ਸੰਸਾਰ ਭਰ ਵਿੱਚ ਵਿਸ਼ਵ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਤੇ ਅੱਜ ਆਪਾਂ ਵੀ ਇੱਥੇ ਫਲਦਾਰ ਬੂਟੇ ਅਤੇ ਛਾਂਦਾਰ ਬੂਟੇ ਲਗਾ ਰਹੇ ਹਾਂ। ਰੁੱਖ ਲਗਾਓ, ਧਰਤੀ ਬਚਾਓ। ਅੱਜ ਵਿਸ਼ਵ ਵਾਤਾਵਰਨ ਦੇ ਦਿਵਸ ਤੇ ਆਪਾਂ ਤੇ ਆੜੂ, ਜਾਮਣ, ਕਟਹਲ ਦੇ ਬੂਟੇ ਜਿਹੜੇ ਲਗਾ ਰਹੇ ਹਾਂ।
ਮੈਂ ਇਹ ਕਹਿੰਦਾ ਇਹਨੂੰ ਮਾੜਾ ਜਿਹਾ ਗਾਂਜਣਾ ਮਾਰ ਦਈਏ ਥੱਲੇ ਡਿੱਗ ਹਨਾ। ਲਿਆਵਾਂਗੇ ਰੱਸੀ ਜੀ।
ਨਾ ਤਾਂ ਇਹਨਾਂ ਬੂਟਿਆਂ ਨੂੰ ਪਾਣੀ ਨਹੀਂ, ਆਪਾਂ ਇਹਨਾਂ ਨੂੰ ਪਾਉਂਦੇ।
ਰਾਤੀ ਬਥੇਰਾ ਮੀਂਹ ਪਿਆ।
ਕੋਈ ਗੱਲ ਨਹੀਂ।